ਰੂਪਨਗਰ ਦੇ ਇੱਕ ਵੱਡਾ ਮਾਣ ਜਿਹੜਾ ਦੇਖਿਆ ਜਾ ਸਕਦਾ ਕਿ ਇਤਿਹਾਸ ਦੇ ਵਿੱਚ ਪਹਿਲੀ ਲੜਕੀ ਆ ਇਵਰਾਜ ਕੌਰ, ਜਿਹਨੂੰ ਬਤੌਰ ਪਾਇਲਟ ਭਰਤੀ ਕੀਤਾ ਗਿਆ ਹੈ। ਇੰਡੀਅਨ ਏਅਰ ਫੋਰਸ ਦੇ ਬਾਰੇ।
ਸੋ ਬੜੀ ਰੋਪੜ ਜ਼ਿਲ੍ਹੇ ਲਈ ਵੱਡੇ ਮਾਣ ਵਾਲੀ ਗੱਲ ਆ ਕਿ ਇੱਕ ਪਿੰਡ ਦੇ ਵਿੱਚੋਂ, ਇੱਕ ਆਮ ਪਰਿਵਾਰ ਦੇ ਵਿੱਚੋਂ ਉੱਠ ਕੇ ਬੱਚੇ ਨੇ ਅੱਜ ਇੱਕ ਐਡਾ ਵੱਡਾ ਰੁਤਬਾ ਹਾਸਲ ਕੀਤਾ ਹੈ। ਸੋ ਜਿੱਥੇ ਇਹ ਇਲਾਕੇ ਤੇ ਜ਼ਿਲ੍ਹੇ ਲਈ ਮਾਣ ਵਾਲੀ ਗੱਲ ਆ, ਉੱਥੇ ਨਾਲ ਹੀ ਜਿਹੜਾ ਇਹ ਬੱਚਾ ਜਿਹੜਾ ਹੈ ਹੋਰ ਬੱਚਿਆਂ ਲਈ ਪ੍ਰੇਰਨਾ ਸਰੋਤ ਬਣਿਆ ਹੈ। ਇਸ ਬੱਚੇ ਨੂੰ ਦੇਖ ਕੇ ਬਾਕੀ ਜਿਹੜੇ ਬੱਚੇ ਆ ਉਹ ਵੀ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਉਹ ਉੱਚੇ ਅਹੁਦਿਆਂ ਵਾਸਤੇ ਐਫਰਟ ਕਰਨਗੇ। ਸੋ ਅਸੀਂ ਆਪਣੇ ਵੱਲੋਂ, ਸਾਡੀ ਬਲਾਕ ਰੂਪਨਗਰ ਦੀ ਪੰਚਾਇਤ ਯੂਨੀਅਨ ਵੱਲੋਂ, ਕਿਉਂਕਿ ਜਿਹੜੀ ਲੜਕੀ ਇਵਰਾਜ ਕੌਰ ਹੈਗੀ ਆ, ਉਹਦੇ ਫਾਦਰ ਸਾਹਿਬ ਸਾਬਕਾ ਸਰਪੰਚ ਨੇ ਤੇ ਉਹਨਾਂ ਦੇ ਮਦਰ ਮੌਜੂਦਾ ਸਰਪੰਚ ਨੇ। ਸੋ ਸਾਡੇ ਸਰਪੰਚ ਜਿਹੜਾ ਪਰਿਵਾਰ ਹੈਗਾ, ਉਹਨਾਂ ਵਿੱਚ ਵੀ ਬੜੀ ਖੁਸ਼ੀ ਆ ਤੇ ਅਸੀਂ ਉਹਨਾਂ ਪਰਿਵਾਰ ਨੂੰ, ਪੂਰੇ ਪਰਿਵਾਰ ਨੂੰ ਜਿਹੜਾ ਆਪਣੇ ਵੱਲੋਂ ਬਹੁਤ ਮੁਬਾਰਕਬਾਦ ਦਿੰਦੇ ਆ ਤੇ ਬੱਚੇ ਦੀ ਮਿਹਨਤ ਤੇ ਉਹ ਤੋਂ ਵੱਧ ਕੇ ਪਰਿਵਾਰ ਦੀ ਜਿਹੜੀ ਮਿਹਨਤ ਇਸ ਬੱਚੇ ਨੂੰ ਇਸ ਬੁਲੰਦੀਆਂ ਹਾਸਲ ਕਰਨ ਦੇ ਵਿੱਚ ਲੱਗੀ ਆ, ਸੋ ਅਸੀਂ ਕਾਬਲੇ ਤਾਰੀਫ ਆ ਤੇ ਅਸੀਂ ਉਹਨਾਂ ਦਾ ਇਸ ਗੱਲੋਂ ਆਪਣਾ ਸਨਮਾਨ ਵੀ ਇੱਕ ਅੱਜ ਰੱਖਿਆ ਗਿਆ ਹੈ ਤੇ ਪੂਰੇ ਬਲਾਕ ਦੇ ਸਰਪੰਚ ਸਾਹਿਬਾਨ ਅੱਜ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਪਹੁੰਚ ਰਹੇ ਆ। ਸੋ ਅਸੀਂ ਆਪਣੇ ਵੱਲੋਂ ਉਹਨਾਂ ਦਾ ਬੱਚੇ ਦਾ ਸਨਮਾਨ ਕਰਨਾ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਹੋਰ ਬੱਚੇ ਵੀ ਇਸੇ ਤਰ੍ਹਾਂ ਆਪਣੇ ਇਲਾਕੇ ਦਾ ਤੇ ਆਪਣੇ ਜ਼ਿਲ੍ਹੇ ਦਾ ਜਿਹੜਾ ਹੈਗਾ ਇਸ ਤਰ੍ਹਾਂ ਨਾਮ ਰੋਸ਼ਨ ਕਰਨਗੇ।
ਚਰਨਜੀਤ ਤੁਹਾਨੂੰ ਨਹੀਂ ਲੱਗਦਾ ਕਿ ਇੱਕ ਉਤਸ਼ਾਹ ਉਹਨਾਂ 'ਚ ਵੀ ਪੈਦਾ ਹੋਵੇਗਾ ਕਿ ਹਾਂ, ਅਜਿਹੇ ਜਿਹੜਾ ਉਹਨਾਂ ਨੂੰ ਰਾਹ ਚੁਣੀ ਗਈ ਹੈ ਉਹ?
ਬਿਲਕੁਲ ਜੀ, ਮੈਂ ਇਹੀ ਗੱਲ ਕਹੀ ਹੈ ਕਿ ਇਹ ਬੱਚਾ ਆਪਣੇ ਆਪ 'ਚ ਇੱਕ ਪ੍ਰੇਰਨਾ ਸਰੋਤ ਬਣ ਗਿਆ ਤੇ ਇਸ ਬੱਚੇ ਨੂੰ ਜੋ ਇਹਦੀ ਪ੍ਰਾਪਤੀ ਹੋਈ ਹੈ ਬੱਚੇ ਦੀ, ਇੱਕ ਏਅਰ ਫੋਰਸ ਦੇ ਵਿੱਚ ਐਡੀ ਵੱਡੀ ਪੋਸਟ ਤੇ ਜਾਣਾ, ਸੋ ਇਹ ਇਲਾਕੇ ਲਈ ਜਿਹਦਾ ਜਿੱਥਾ ਮਾਣ ਵਾਲੀ ਗੱਲ ਸੀ ਜਿਵੇਂ, ਤੇ ਉਵੇਂ ਹੀ ਇੱਕ ਪ੍ਰੇਰਨਾ ਸਰੋਤ ਵੀ ਬਣਿਆ ਹੈ ਤੇ ਬੱਚੇ ਜਿਹੜੇ ਹੈਗੇ ਆ ਇਸ ਬੱਚੇ ਨੂੰ ਦੇਖ ਕੇ ਹੋਰ ਬੱਚੇ ਵੀ ਜਿਹੜੇ ਆ ਉਹ ਜ਼ਰੂਰ ਅੱਗੇ ਆਉਣਗੇ। ਸੋ ਮੈਂ ਤਾਂ ਅਪੀਲ ਕਰਦਾ ਆਪਣੇ ਵੱਲੋਂ, ਆਪਣੀ ਪੰਚਾਇਤ ਯੂਨੀਅਨ ਵੱਲੋਂ ਵੀ ਕਿ ਬਾਕੀ ਜਿਹੜੇ ਬੱਚੇ ਜੋ ਵੀ ਅੱਗੇ ਕਿਸੇ ਵੀ ਫੀਲਡ ਦੇ ਵਿੱਚ ਜਾਣਾ ਚਾਹੁੰਦੇ ਆ, ਜੇਕਰ ਉਹਨਾਂ ਨੂੰ ਕੋਈ ਪਰਿਵਾਰਕ ਤੌਰ ਤੇ ਜਾਂ ਕੋਈ ਮਾਇਕ ਤੌਰ ਤੇ ਕੋਈ ਲੱਗਦਾ ਹੈ ਕਿ ਉਹਨਾਂ ਨੂੰ ਕੋਈ ਪਰੇਸ਼ਾਨੀ ਹੈਗੀ ਆ, ਉਸ ਚੀਜ਼ ਦੇ ਸਮਰੱਥ ਨਹੀਂ ਹੈਗੇ, ਸੋ ਅਸੀਂ ਸਾਰੇ ਇਲਾਕੇ ਦੇ ਜਿਹੜੇ ਸਰਪੰਚ ਆ ਉਹਨਾਂ ਦੀ ਮਦਦ ਕਰਨ ਲਈ ਹਰ ਸਮੇਂ ਹਾਜ਼ਰ ਆ। ਸੋ ਅਸੀਂ ਚਾਹੁੰਦੇ ਆ ਕਿ ਜੇਕਰ ਕੋਈ ਬੱਚਾ ਅੱਗੇ ਜਾਣ ਦੇ ਕਾਬਲ ਹੈਗਾ, ਜਾ ਸਕਦਾ ਹੈ, ਸੋ ਅਸੀਂ ਉਹਨੂੰ ਉਹਦੀ ਪੂਰੀ।
ਪ੍ਰਧਾਨ ਸਾਹਿਬ, ਕਿੱਦਾਂ ਦਾ ਲੱਗ ਰਿਹਾ ਹੈ? ਬੜਾ ਇਤਿਹਾਸਿਕ ਪਲ ਆ, ਬੱਚੀ ਦਾ ਅੱਜ ਸਨਮਾਨ ਕਰਨ ਇੱਥੇ ਪਹੁੰਚੇ ਹੋ, ਕੀ ਪ੍ਰੇਰਨਾ ਹੋਰ ਬੱਚਿਆਂ ਨੂੰ ਮਿਲੇਗੀ?
ਪਹਿਲਾਂ ਤਾਂ ਜੀ ਮੈਂ ਚਰਨਜੀਤ ਸਿੰਘ ਸਰਪੰਚ ਗਰਵਾਲ, ਗ੍ਰਾਮ ਪੰਚਾਇਤ ਮਿਆਣੀ ਤੇ ਬਲਾਕ ਪ੍ਰਧਾਨ ਹਾਂ ਜੀ।
ਬਹੁਤ ਵੱਡੀ ਖੁਸ਼ੀ ਦੀ ਗੱਲ ਆ ਜੀ, ਇੱਕ ਕਿਸਾਨ ਦੀ ਬੇਟੀ ਤੇ ਜਿਹੜੀ ਉਹਦੀ ਮਦਰ ਹਾਊਸ ਵਾਈਫ ਆ ਜੀ, ਇਸ ਘਰ ਤੋਂ ਉੱਠ ਕੇ ਬਗੈਰ ਏਅਰਪੋਰਟ ਦੀ ਪਾਇਲਟ ਦੇ ਤੌਰ ਤੇ ਭਰਤੀ ਹੋਣਾ ਬਹੁਤ ਮਾਣ ਵਾਲੀ ਗੱਲ ਹੈ। ਜਿਹਨੇ ਇਸ ਬੱਚੀ ਨੂੰ ਦੇਖ ਕੇ ਨਾ ਹੁਣ ਹੋਰ ਬੱਚਿਆਂ ਵਿੱਚ ਇਹ ਜਾਗਰਤਾ ਵੀ ਆਪਾਂ ਕਿਉਂ ਨਹੀਂ, ਆਪਾਂ ਇਹ ਕੰਮ ਮਤਲਬ ਹੋਰ ਕਿਉਂ ਨਹੀਂ ਅਸੀਂ ਹਾਸਲ ਕਰ ਸਕਦੇ ਹੈਗੇ। ਬਹੁਤ ਹੀ ਵਧੀਆ ਗੱਲ ਆ। ਵੈਸੇ ਸਾਡੇ ਜ਼ਿਲ੍ਹੇ ਨੂੰ, ਇੱਕ ਛੋਟਾ ਜਿਹਾ ਜ਼ਿਲ੍ਹਾ, ਪੰਜਾਬ ਦਾ ਜ਼ਿਲ੍ਹਾ ਵੀ ਛੋਟਾ ਜਿਹਾ, ਪਿੰਡ ਵੀ ਛੋਟਾ ਜਿਹਾ, ਉਸ ਪਿੰਡ ਤੋਂ ਇੱਕ ਬੱਚੀ ਨੇ ਉੱਠ ਕੇ ਇੱਥੇ ਤੱਕ ਪਹੁੰਚਣਾ ਇਹ ਬਹੁਤ ਮਾਣ ਦੀ ਗੱਲ ਹੈ। ਅਸੀਂ ਪੰਚਾਇਤ ਯੂਨੀਅਨ ਵੱਲੋਂ, ਰੋਪੜ ਬਲਾਕ ਵੱਲੋਂ ਇਸ ਬੱਚੀ ਨੂੰ ਸਨਮਾਨ ਕਰ ਰਹੇ ਹਾਂ, ਉਹਦੇ ਮਾਂ ਬਾਪ ਨੂੰ ਸਨਮਾਨ ਕਰ ਰਹੇ ਹਾਂ, ਕਿਉਂਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਪਤਾ ਲੱਗ ਜਾਏ ਵੀ ਇੱਦਾਂ ਕਰਕੇ ਆਪਾਂ ਨੌਕਰੀ ਹਾਸਲ ਕਰ ਸਕਦੇ। ਕੋਈ ਸ਼ਹਿਰਾਂ ਲਈ ਨਹੀਂ, ਪਿੰਡਾਂ ਵਿੱਚ ਵੀ ਇਹ ਆਪਣੇ ਵਿੱਚ ਭਾਵਨਾ ਬਣੂਗੀ ਵੀ ਜੇ ਆਪਾਂ ਮਿਹਨਤ ਕਰਾਂਗੇ, ਆਪਾਂ ਵੀ ਇਸ ਅਹੁਦੇ 'ਤੇ ਪਹੁੰਚ।
ਐਨਸੀਸੀ ਨਾ ਮਿਲਣ ਕਰਕੇ ਮੈਂ ਐਨਸੀਸੀ ਨੂੰ ਦਵਾਈ, ਐਨਸੀਸੀ ਦਾ ਵੀ ਕੋਰਸ ਇਹਨੇ ਨਾਲ ਕਰਿਆ। ਪੜ੍ਹਾਈ 'ਚ ਸ਼ੁਰੂ ਤੋਂ ਹੀ ਚੰਗੇ ਨੰਬਰ ਲੈ ਕੇ ਪਾਸ ਹੁੰਦੀ ਆਈ ਹੈ। 10 ਪਲੱਸ 10ਵੀਂ 'ਚ ਇਹਦੇ 95, 94, 95% ਨੰਬਰ ਆਏ ਤੇ 10+2 ਦੇ ਵਿੱਚ ਇਹਦੇ 82, 83 ਪਰਸੈਂਟ ਨੰਬਰ ਤੇ। ਤੇ ਉਸ ਤੋਂ ਬਾਅਦ ਇਹਨੂੰ ਮਾਈ ਭਾਗੋ ਦੇ ਵਿੱਚ ਇਹਨੂੰ ਐਡਮਿਸ਼ਨ ਮਿਲ ਗਈ ਸੀ। ਜਿਸ ਦਿਨ ਮਾਈ ਭਾਗੋ ਦੇ ਵਿੱਚ ਇਸ ਨੂੰ ਐਡਮਿਸ਼ਨ ਮਿਲੀ ਸੀ, ਡਾਇਰੈਕਟਰ ਨੇ ਇਸ ਨੂੰ ਇਹ ਕਿਹਾ ਤਾ ਵੀ ਆਧਾ ਘੰਟਾ ਇੰਗਲਿਸ਼ ਦੇ ਵਿੱਚ ਸਪੀਚ ਕਰਨੀ ਹੈ, ਰੁਕਣਾ ਨਹੀਂ ਹੈ। ਇਸ ਲੜਕੀ ਨੇ ਇੱਕ ਅੱਧਾ ਘੰਟੇ ਦੀ ਜਗ੍ਹਾ 1 ਘੰਟਾ ਇਹਦਾ ਲਗਾਤਾਰ ਲੈਕਚਰ ਕਰਿਆ, ਕੋਈ ਉਹਦੇ 'ਚ ਬ੍ਰੇਕ ਨਹੀਂ ਆਈ। ਜਿਹੜਾ ਡਾਇਰੈਕਟਰ ਤਾਂ ਉਹਨੇ ਇਹ ਕਹਿ ਤਾ, ਬੇਟਾ ਤੂੰ ਅੱਜ ਤੋਂ ਇਹ ਸੋਚ ਲਾ ਵੀ ਤੂੰ ਇਸ ਏਅਰ ਫੋਰਸ ਵਿੱਚ ਕਿਸੇ ਦਿਨ ਅਫਸਰ ਬਣੇਗੀ ਔਰ ਮੈਨੂੰ ਉਸ ਨੇ ਫੋਨ ਕਰ ਦੀ।
ਅੱਜ ਕਿੱਦਾਂ ਦਾ?
ਉਸੇ ਦਾ ਮਾਣ ਹੈ। ਪਰਮਾਤਮਾ ਨੇ ਬਹੁਤ ਬਖਸ਼ ਕਰੀ ਹੈ ਇਹਦੇ ਪਰ। ਪਿੰਡ ਦਾ ਨਾਂ ਰੋਸ਼ਨ ਕਰਿਆ, ਪੰਜਾਬ ਦਾ ਨਾਂ ਰੋਸ਼ਨ ਕਰਿਆ, ਸਾਰੇ ਜ਼ਿਲ੍ਹੇ ਦਾ ਰੋਸ਼ਨ ਹੋ ਗਿਆ, ਚਾਰੇ ਪਾਸੇ ਮਾਣ ਮਹਿਸੂਸ ਕਰਦੇ।
ਵਧਾਈਆਂ ਦੇ ਫੋਨ ਆ ਰਹੇ?
ਮਾਣ ਉਹਦੀ ਮਾਤਾ ਜੀ ਜਾਂ ਉਹਦੇ ਦਾਦੇ ਜੀ ਜਾਂ ਉਹਦਾ ਫਾਦਰ ਸਾਹਿਬ, ਅਸੀਂ ਤਾਂ ਸੇਵਾ ਕਰਨੇ ਵਾਲੇ ਤੇ ਸੇਵਾ।
ਪਹਿਲਾਂ ਤਾਂ ਮੈਂ ਸਾਰੇ ਰੋਪੜ ਨਿਵਾਸੀਆਂ ਦਾ, ਨਗਰ ਆਪਣੇ ਪਿੰਡ ਹੁਸੈਨਪੁਰ ਨਿਵਾਸੀਆਂ ਦਾ, ਸਾਰਿਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਬੜੀ ਖੁਸ਼ੀ ਦੀ ਲਹਿਰ ਫੈਲੀ। ਲੋਕਾਂ ਨੇ, ਮੈਂ ਦੇਖਿਆ ਕਿ ਜਿਹੜੇ ਮੈਨੂੰ ਜਾਣਦੇ ਵੀ ਨਹੀਂ ਸੀ, ਉਹਨਾਂ ਨੇ ਸਟੇਟਸ ਲਾਏ ਬੱਚੀ ਦੇ, ਤੇ ਬੜੀ ਫਖਰ ਵਾਲੀ ਗੱਲ ਮਹਿਸੂਸ ਹੋਈ ਇਹਦੇ ਨਾਲ, ਬਹੁਤ ਵਧੀਆ ਲੱਗਿਆ।
ਅੱਛਾ, ਹੋਰ ਪੇਰੈਂਟਸ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਲੜਕੀਆਂ ਨੂੰ ਬਹੁਤਾ ਪੜ੍ਹਾਇਆ ਲਿਖਾਇਆ ਨਹੀਂ ਜਾਂਦਾ, ਕੀ ਅਪੀਲ ਕਰਨਾ ਚਾਹੋਗੇ ਹੋਰ ਪੇਰੈਂਟਸ?
ਦੇਖੋ, ਗੱਲ ਇੱਦਾਂ, ਜੇ ਆਪਾਂ ਬੱਚਿਆਂ ਨੂੰ ਮੌਕਾ ਨਹੀਂ ਦੇਵਾਂਗੇ ਫਿਰ ਤਾਂ ਗੱਲ ਗਲਤ ਆ। ਇੱਕ ਜਿਹੜੀਆਂ ਲੜਕੀਆਂ, ਇਹਨਾਂ ਨੂੰ ਮੌਕਾ ਮਿਲਣਾ ਚਾਹੀਦਾ, ਜਿਸ ਤਰ੍ਹਾਂ ਯੁਵਰਾਜ ਨੇ ਆਪਣਾ ਕਰਕੇ ਦਿਖਾਇਆ ਸਾਰਾ ਕੁਛ। ਇਹਨਾਂ ਨੇ ਤਾਂ ਚਲੋ, ਅਸੀਂ ਤਾਂ ਮੈਂ ਕਹਿਣਾ ਵੀ ਸਾਡੀ ਬੇਟੀ ਨੇ ਹੀ ਆਪਣਾ ਇਹ ਕ੍ਰੈਡਿਟ ਸਾਰਾ ਇਹਨੂੰ ਜਾਂਦਾ ਅਤੇ ਮੇਰੇ ਪਿਤਾ ਜੀ ਨੂੰ ਜਾਂਦਾ, ਜਿਨ੍ਹਾਂ ਨੇ ਇਹਨੂੰ ਸਕੂਲ ਲਿਜਾਣ, ਆਪਣੇ ਟਿਊਸ਼ਨ ਲਿਜਾਣਾ, ਛੱਡਣਾ, ਉਹ ਸਾਰਾ ਮੇਰੇ ਫਾਦਰ ਸਾਹਿਬ ਕਰਦੇ ਰਹੇ ਆ। ਮੇਰੇ ਕੋਲ ਤਾਂ ਪੰਚਾਇਤ ਦਾ ਕੰਮ ਹੁੰਦਾ ਸੀਗਾ, ਲੋਕਾਂ ਦੀ ਸੋਸ਼ਲ ਵਰਕ ਨਹੀਂ ਸੀ ਮੁੱਕਦਾ ਹੁੰਦਾ। ਹੁਣ ਵੀ ਮੇਰੀ ਵਾਈਫ ਆ ਸਰਪੰਚ, ਜਿੱਦਾਂ ਇਹਨਾਂ ਦਾ ਕੰਮ ਰਹਿੰਦਾ। ਸੋ ਸਾਰਾ ਪਰਿਵਾਰ ਮਿਲ ਕੇ ਵਧੀਆ ਸੋਸ਼ਲ ਵਰਕ ਕਰਦਾ ਅਤੇ ਬੇਟੀ ਨੇ ਆਪਣਾ ਜੋ ਕਰਨਾ ਸੀਗਾ ਇਹਨੇ ਕਰਕੇ ਦਿਖਾਇਆ।
ਪਾਇਲਟ ਘਰੇ
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ, ਅੱਜ ਸਭ ਦੇ ਲਈ ਮਾਣ ਵਾਲੀ ਗੱਲ ਹੈ ਅਤੇ ਸਵੇਰੇ ਤੋਂ ਹੀ ਬਹੁਤ ਸਾਰੇ ਲੋਕਾਂ ਨੇ, ਇੱਥੇ ਦੇ ਵਸਨੀਕਾਂ ਨੇ ਬਹੁਤ ਹੀ ਭਰਵਾਂ ਸਵਾਗਤ ਕੀਤਾ। ਸਭ ਨੂੰ ਬਹੁਤ ਜ਼ਿਆਦਾ ਧੰਨਵਾਦ।
ਤੇ ਇਹ ਕਿੱਦਾਂ ਦਾ ਮਤਲਬ ਜਰਨੀ ਕਿੱਦਾਂ ਦੀ ਰਹੀ ਸਾਰੀ ਤੁਹਾਡੀ?
ਜਰਨੀ ਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮਸ ਆਈਆਂ, ਪਰ ਫੈਮਿਲੀ ਸਪੋਰਟ ਨਾਲ ਸੀ ਅਤੇ ਬਾਕੀ ਫਰੈਂਡਸ ਔਰ ਟੀਚਰਸ ਨੇ ਬਹੁਤ ਹੀ ਅੱਛਾ ਮਾਰਗਦਰਸ਼ਨ ਕੀਤਾ ਅਤੇ ਉਹਨਾਂ ਦੀ ਬਦੌਲਤ ਹਰ ਇੱਕ ਕਠਿਨਾਈ ਨੂੰ ਅੱਗੇ ਵੱਧ ਕੇ ਅੱਜ ਟੀਚਾ ਹਾਸਲ ਕੀਤਾ।
ਤੇ ਕਦੋਂ ਤੁਹਾਡੀ ਜੁਆਇਨਿੰਗ ਆ ਉੱਥੇ ਤੇ ਟ੍ਰੇਨਿੰਗ ਕਿੰਨੇ ਟਾਈਮ ਦੀ ਹੋਏਗੀ?
ਟ੍ਰੇਨਿੰਗ ਹੁਣ 6 ਮੰਥਸ ਦੀ ਟ੍ਰੇਨਿੰਗ ਹੋਏਗੀ ਅਤੇ ਜੁਆਇਨਿੰਗ 2 ਜੁਲਾਈ ਤੋਂ ਹੈ ਅਤੇ 2 ਜੁਲਾਈ ਨੂੰ ਮੈਂ ਦੁਬਾਰਾ ਹੈਦਰਾਬਾਦ ਪਹੁੰਚਾਂਗੀ।
ਹੂੰ।
ਲੋਕਾਂ ਨੂੰ ਇਹੀ ਸੁਨੇਹਾ ਦੇਣਾ ਚਾਹਾਂਗੀ ਕਿ ਮਿਹਨਤ ਕਰੋ ਅਤੇ ਜੋ ਇੱਧਰ ਉੱਧਰ ਟਾਈਮ ਨਸ਼ਿਆਂ ਦੇ ਵਿੱਚ ਜਾਂ ਫਿਰ ਮਾੜੀ ਸੰਗਤ ਦੇ ਵਿੱਚ ਇੱਧਰ ਉੱਧਰ ਟਾਈਮ ਜ਼ਾਇਆ ਕੀਤਾ ਜਾਂਦਾ, ਉਹ ਟਾਈਮ ਨੂੰ ਪੜ੍ਹਾਈ ਦੇ ਵਿੱਚ ਲਗਾਓ ਅਤੇ ਇੱਕ ਸੁਪਨਾ ਦੇਖੋ ਅਤੇ ਉਸ ਸੁਪਨੇ ਨੂੰ ਹਰ ਦਿਨ ਆਪਣੇ ਅੱਗੇ ਰੱਖੋ।